ਸ਼੍ਰੀ ਹਰਗੋਬਿੰਦਪੁਰ ਥਾਣੇ ਅਧੀਨ ਆਉਂਦੇ ਭਰਥ ਮਠੋਲੇ ਤੋਂ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਉਹ ਸਾਹਮਣੇ ਆਈ ਹੈ। ਸੋ ਮਿਲੀ ਜਾਣਕਾਰੀ ਅਨੁਸਾਰ ਇੱਕ ਲੜਕੀ ਹੈ ਜਿਸ ਦੀ ਬੀਤੀ ਦੇਰ ਰਾਤ ਜਿਹੜੀ ਮੌਤ ਹੋ ਜਾਂਦੀ ਹੈ। ਸੋ ਜਿਵੇਂ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਲੜਕੀ ਵੱਲੋਂ ਕੋਈ ਜ਼ਹਿਰੀਲੀ ਜਿਹੜੀ ਵਸਤੂ ਹੈ ਜਾਂ ਜ਼ਹਿਰੀਲੀ ਚੀਜ਼ ਉਹ ਨਿਗਲ ਲਈ ਗਈ ਹੈ, ਪਰ ਦੂਸਰੇ ਪਾਸੇ ਲੜਕੀ ਦਾ ਜਿਹੜਾ ਪੇਕਾ ਪਰਿਵਾਰ ਆ, ਤੁਹਾਨੂੰ ਦੱਸ ਦਈਏ ਕਿ ਥਾਣਾ ਪੁਰਾਣਾ ਸ਼ਾਲਾ ਅਧੀਨ ਆਉਂਦੇ ਪਿੰਡ ਜੂਹੀ, ਜੂਹੀ ਆਬਾਦੀ ਪੰਡੂਰੀ ਬੈਂਸਾ ਪੰਚਾਇਤ ਅਧੀਨ ਆਉਂਦੇ ਜੋ ਲੜਕੀ ਦੇ ਪੇਕੇ ਪਰਿਵਾਰ ਆ, ਉਹਨਾਂ ਵੱਲੋਂ ਜਿਹੜੇ ਨੇ ਕੁਝ ਦੋਸ਼ ਜਿਹੜੇ ਲਗਾਏ ਜਾ ਰਹੇ ਨੇ ਕਿ ਲੜਕੀ ਨੂੰ ਜਿਹੜਾ ਕੋਈ ਜ਼ਹਿਰੀਲੀ ਵਸਤੂ ਦੇ ਕੇ ਉਸ ਦੇ ਸਹੁਰੇ ਪਰਿਵਾਰ ਵੱਲੋਂ ਜਿਹੜਾ ਉਹ ਬੰਨੇ ਲਾ ਦਿੱਤਾ ਗਿਆ। ਸੋ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ।
ਇਹਦੇ ਉੱਪਰ ਕੀ ਹੋ ਸਕਦਾ? ਜਬਰੀ ਕੀਤਾ ਗਿਆ ਜੀ। ਰਗਾਂ 'ਚੋਂ ਹਜੇ ਮੌਕਾ ਵੇਖਿਆ ਜਾ ਸਕਦਾ। ਜ਼ਬਰਦਸਤੀ ਸੂਆ ਪਰੇਡ ਵੀ ਹੋਇਆ, ਗਲੇ 'ਚ ਖੂਨ ਵਗਣ ਡਿਆ। ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ, ਸਾਡੇ ਜਵਾਈ ਨੇ ਕੀਤਾ। ਬਾਕੀ ਕੋਈ ਜੇ ਆਖੇ ਨਜਾਇਜ਼ ਅਸੀਂ ਹੋਰ ਕਿਸੇ।
ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਨੇ?
ਜਵਾਈ ਹੈ। ਜੋ ਕਾਰਾ ਕੀਤਾ ਇਹਨੇ ਕਰ ਕਰਾ ਕੇ ਤੇ ਬੋਰੀ 'ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ।
ਸੋ
ਜੇ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ?
ਕਿੰਨੇ ਸਾਲ ਹੋ ਗਏ ਆ ਲੜਕੀ ਦੀ ਮੈਰਿਜ ਨੂੰ?
ਇਹ 13 ਸਾਲ ਹੋ ਗਏ ਜੀ।
13 ਸਾਲ ਹੋ ਗਏ। 13 ਸਾਲ ਦੇ ਵਿੱਚ ਪਹਿਲਾਂ ਇਹਨਾਂ ਦੇ ਸੰਬੰਧ ਸੁਖਾਵੇਂ ਸਨ, ਕਿਸ ਤਰ੍ਹਾਂ ਦੇ?
ਠੀਕ ਹੀ, ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਨਹੀਂ ਗਈ।
ਬਣੀ ਨਹੀਂ।
ਆਹ।
ਕਿੰਨੇ ਬੱਚੇ ਆ ਲੜਕੀ ਦੇ?
ਦੋ ਬੱਚੇ ਆ।
ਦੋ ਬੱਚੇ ਆ, ਠੀਕ।
ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ, ਹਾਂਜੀ, ਇਹਦੇ ਵਾਰਨਿੰਗ ਚੈਲੰਜ ਇਹ ਸੀ ਜੀ ਕਿ ਮੈਨੂੰ ਆ ਲੈਣ ਦਿਓ, ਦੋ ਤਿੰਨ ਦਿਨਾਂ 'ਚ ਮੈਂ ਤਾਰੇ ਦਿਖਾ ਦਿਆਂਗਾ, ਮੈਂ ਕੀ ਆ ਤੇ ਇਹ ਕੀ ਆ।
ਨਹੀਂ, ਤਾਰੇ ਦਿਖਾਉਣ ਦੀ ਜਿਹੜੀ ਧਮਕੀ ਆ, ਉਹ ਲੜਕੀ ਨੂੰ ਜਾਂ ਕਿਹਨੂੰ ਦਿੱਤੀ ਗਈ ਹੈ?
ਧਮਕੀਆਂ ਦਿੰਦਾ ਆਉਣ ਤੋਂ ਪਹਿਲੇ। ਘਰ 'ਚ।
ਘਰ 'ਚ।
ਕੁੜੀ ਨੂੰ ਸਾਡੀ ਨੂੰ।
ਲੜਕੀ ਨੂੰ ਦਿੱਤੀ ਗਈ ਹੈ। ਸੋ ਇਹ ਜਿਵੇਂ ਇਹ ਘਟਨਾ ਵਾਪਰੀ ਹੈ ਜ਼ਹਿਰੀਲੀ ਵਸਤੂ ਜਿਹੜੀ ਨਿਗਲਣ ਦੀ, ਕੀ ਇਸ ਤੋਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ
ਇਦਾਂ ਨਹੀਂ ਹੋਇਆ ਤੇ ਨਹੀਂ ਹੋਈ, ਦੱਸਿਆ ਤਾਂ ਨਹੀਂ, ਜਦੋਂ ਹੋਇਆ ਹੀ ਨਹੀਂ ਤਾਂ ਕਿੱਦਾਂ ਅਸੀਂ ਕਹਿ ਦਈਏ? ਆ ਅਸਲੀ ਵੇਖਿਆ, ਅੱਖੀਂ ਵੇਖ ਲਓ ਤੁਸੀਂ, ਵੇਖੋ ਜਾ ਕੇ ਮੌਕਾ ਵੇਖੋ।
ਠੀਕ ਹੈ।
ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਨੇ, ਚੈੱਕ ਕਰੋ, ਖੂਨ ਵਗਣ ਡਿਆ ਤੇ ਟੀਕਾ ਲੱਗਾ ਉੱਥੇ ਜ਼ਹਿਰ ਦਾ ਜੀ।
ਨਹੀਂ, ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਪਰਿਵਾਰ ਵੱਲੋਂ ਦੱਸਿਆ ਕਿ ਜ਼ਹਿਰੀਲੀ ਚੀਜ਼ ਦੇ ਦਿੱਤੀ ਗਈ ਆ,
ਦੂਸਰੇ ਹੁਣ ਇਹ ਤਾਂ ਅਸੀਂ ਹੁਣ ਵੇਖੀ ਨਾ ਲਾ।
ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼
ਹਾਂ, ਚੀਜ਼ ਲਾਈ ਗਈ, ਟੀਕਾ ਲੱਗਾ ਗਿਆ ਜੀ। ਕੋਈ ਦਿੱਤਾ ਨਹੀਂ ਗਿਆ। ਇਹ ਇੱਕ ਚੱਲਿਆ ਪੂਰਾ ਬਾਕਸਿੰਗ ਵੀ ਚੱਲੀ ਆ, ਕੰਨ ਖਾਧੇ ਧੌਣ ਚ ਵੇਖੋ ਜਾ ਕੇ ਮੌਕਾ ਦੇਖੋ, ਸਾਰੀ ਸੰਗਤ ਆਈ ਆ, ਵੇਖੋ ਕੋਈ
ਜਿਵੇਂ ਇਸ ਵੇਲੇ ਅਸੀਂ ਮੋਰਚਰੀ ਹਾਊਸ ਬਟਾਲਾ ਸਿਵਲ ਹਸਪੀਟਲ ਖੜੇ ਆ, ਇਸ ਤੋਂ ਪਹਿਲਾਂ ਜਦੋਂ ਇਹ ਘਟਨਾ ਵਾਪਰਦੀ ਹੈ ਤੇ ਉਹ ਕਿਹੜੇ ਹਸਪੀਟਲ ਲੈ ਕੇ ਗਏ ਨੇ ਲੜਕੀ?
ਇਹ ਲੈ ਕੇ ਗਏ ਦਿਓਲ, ਇੱਥੇ ਗੁਰਦਾਸਪੁਰ।
ਗੁਰਦਾਸਪੁਰ ਦਿਓਲ। ਹਾਂ। ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ?
ਕੱਖ ਵੀ ਨਹੀਂ ਤੇ ਉਹ ਤਾਂ ਲਿਆ ਕੇ ਸੁੱਟ ਦਿੱਤੀ, ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ। ਤਾਂ ਉਦੋਂ ਹੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ, ਜੇ ਸਾਡੇ ਨਾਲ ਗੱਲ ਪਹਿਲਾਂ ਕਰਾਉਂਦੇ ਤਾਂ ਹੋ ਸਕਦਾ ਬਚ ਜੇ। ਇਹਨਾਂ ਆਉਣ ਲੱਗਿਆ ਫੋਨ ਵੀ ਨਹੀਂ ਕੀਤਾ।
ਠੀਕ ਹੈ ਜੀ, ਠੀਕ।
ਰਸਤੇ 'ਚ ਕੀਤਾ, ਰਸਤੇ 'ਚ ਫੋਨ ਕੀਤਾ, ਰਸਤੇ 'ਚ ਕੀਤਾ ਵੀ ਆ ਜਾਓ ਜਲਦੀ।
ਰਸਤੇ 'ਚ ਕੀਤਾ ਤੇ ਕੀ ਕੀਤਾ? ਕੰਮ ਕਰਕੇ ਤੇ ਫੇਰ ਕੀਤਾ।
ਰਸਤੇ 'ਚ ਕੀਤਾ ਗਿਆ ਇਹਨਾਂ ਨੇ। ਮੈਂ ਬ੍ਰਦਰ ਹੈ ਕੁੜੀ ਦਾ।
ਜੀ।
ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ, ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ।
ਜੀ ਜੀ।
ਉਹਨਾਂ ਕਿਹਾ ਵੀ ਜਲਦੀ ਆ ਜਾਓ, ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ।
ਠੀਕ ਹੈ।
ਅਸੀਂ ਉਸੇ ਵੇਲੇ ਸਰ ਭੱਜੇ ਪੈ ਗਏ ਘਰੋਂ।
ਜੀ।
ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ ਤੇ ਸੀ ਤੇ ਡਾਕਟਰ ਆਪਣੀ ਕਾਰਵਾਈ ਕਰਨ ਦੇ, ਫਿਰ ਕੁੜੀ 'ਚ ਸਵਾਸ ਹੈ ਨਹੀਂ।
ਜੀ।
ਨਾ ਤੇ ਸਾਡੀ ਉਹਦੇ ਨਾਲ ਕੋਈ ਗੱਲ ਹੋਈ ਤੇ ਨਾ ਅਸੀਂ ਕਿੱਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਧਾ।
ਜੀ।
ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ। ਜਾਂ ਤਾਂ ਉਹਨਾਂ ਨੇ ਜਬਰੀ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਧੌਣ 'ਚ ਉਹਨਾਂ ਨੇ ਕੁਛ, ਇੱਕ ਬਲੱਡ ਹਲੇ ਵੀ ਨਿਕਲ ਰਿਹਾ, ਕੋਈ ਮਾਰਤਾ ਉਹਨਾਂ ਨੇ ਕੁਛ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਆ ਜੀ, ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਹਾਂ, ਉਹਨਾਂ ਮਾਰਿਆ।
ਬਾਹਰ ਨਹੀਂ ਆਉਣਾ ਚਾਹੀਦਾ ਅੰਦਰ।
ਸੋ ਇਸ ਮੰਦਭਾਗੀ ਘਟਨਾ ਨੂੰ ਲੈ ਕੇ ਜੋ ਮ੍ਰਿਤਕ ਲੜਕੀ ਹੈ ਸੁਖਵਿੰਦਰ ਕੌਰ, ਜਿਵੇਂ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਪੀੜਤ ਪਿਤਾ ਵੱਲੋਂ ਜਿਹੜੇ ਗੰਭੀਰ ਦੋਸ਼ ਜਿਹੜੇ ਨੇ ਸਹੁਰਾ ਪਰਿਵਾਰ ਤੇ ਲਗਾਏ ਨੇ। ਸੋ ਸਹੁਰਾ ਪਰਿਵਾਰ ਵੀ ਇੱਥੇ ਮੌਜਰੀ ਹੋ 'ਚ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਸਾਹਮਣੇ ਮੌਜੂਦ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ।
ਬਿਲਕੁਲ ਜੀ, ਇਹ ਤੋਂ ਵੱਡੀ ਕੀ ਮੰਦਭਾਗੀ ਹੋ ਸਕਦੀ? ਸਾਡਾ ਘਰ ਉੱਜੜ ਗਿਆ, ਸਾਡੇ ਭਰਾ ਦਾ ਘਰ ਉੱਜੜ ਗਿਆ।
ਜੀ ਜੀ ਜੀ। ਤੇ ਇਹ ਜਿਵੇਂ ਦੋਸ਼ ਲਗਾਏ ਗਏ ਨੇ ਲੜਕੀ ਦੇ ਪਰਿਵਾਰ ਵੱਲੋਂ ਕਿ ਉਹਨੂੰ ਕੁਝ ਦੇ ਕੇ ਮਾਰ ਦਿੱਤਾ ਗਿਆ ਜਾਂ ਕੋਈ ਇੰਜੈਕਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ ਜੀ, ਸਾਨੂੰ ਨਾ ਰਿਪੋਰਟ 'ਤੇ ਭਰੋਸਾ ਵਾ।
ਤੁਸੀਂ ਕੀ ਲੱਗਦੇ ਤੁਸੀਂ ਕੀ ਲੱਗਦੇ ਹੋ?
ਜਿਹੜੀ ਕੱਲ੍ਹ ਨੂੰ ਮੈਂ ਉਹਦਾ ਜੇਠ ਜਾਂ ਪਿਤਾ ਵੀ ਲਾ ਲਓ,
ਸਾਡੇ ਤੇ ਵੀ ਤੁਸੀਂ ਕੀ ਇਤਬਾਰ ਕਰੋਗੇ ਸਿੰਮੂ?
ਠੀਕ ਹੈ ਜੀ।
ਪਿਤਾ ਲਾ ਲਓ, ਮੈਂ ਆਪਣੇ ਭਰਜਾਈ ਕਦੀ ਕਿਹਾ ਨਹੀਂ, ਬੇਟਾ ਕਰਕੇ ਗੱਲ ਕੀਤੀ ਅੱਜ ਤੱਕ।
ਠੀਕ ਹੈ ਜੀ।
ਜਿਹੜੇ ਜਿੰਨੇ ਇਲਜ਼ਾਮ ਲਾਏ ਨਾ, ਸਾਡਾ ਭਰਾ ਵਾ ਇੱਕ ਸਾਧ ਬੰਦਾ।
ਜੀ ਜੀ ਜੀ।
ਮੈਂ ਜਿਹੜੀ ਗੱਲ ਕਹੀ ਗਈ ਆ ਨਾ ਵੀ ਉਹਨੂੰ ਮਾਰਿਆ ਵਾ, ਉਹ 'ਤੇ ਬੜੇ ਇਲਜ਼ਾਮ ਲੱਗੇ ਆ।
ਜੀ ਜੀ। ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਉਸ ਇਲਜ਼ਾਮ ਦਾ ਨਾ, ਪਿੰਡ ਦਾ ਸਰਪੰਚ ਸਾਹਿਬ ਆਏ, ਇਹਨਾਂ ਦੇ ਪੂਰੀਆਂ ਕਾਲ ਡਿਟੇਲਾਂ ਭੇਜੂੰਗਾ, ਕਿੰਨੇ ਉਹਨੇ ਪੈਸੇ ਭੇਜੇ ਆ 3 ਸਾਲਾਂ 'ਚ, ਉਹਦੇ ਅਕਾਊਂਟ 'ਚ ਕਿੰਨੇ ਪੈਸੇ ਆਏ ਆ।
ਹਾਂਜੀ। ਜੀ ਜੀ ਜੀ। ਜੀ ਜੀ। ਜੀ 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 ਜੀ।
ਮੈਂ ਇੱਕ ਖੁਦ ਬਲੌਗਰ ਹਾਂ, ਮੇਰਾ ਚੈਨਲ ਖੁਦ, 3 ਚੈਨਲ ਆ ਮੇਰੇ, ਮੈਂ ਖੁਦ ਬਲੌਗਰ ਹਾਂ।
ਜੀ ਜੀ ਜੀ। ਠੀਕ ਹੈ ਭਾਜੀ। ਹਾਂਜੀ ਹਾਂਜੀ।
ਮੈਂ ਹਰ ਇੱਕ ਚੀਜ਼
ਵੀ ਇਹਨਾਂ ਨੂੰ ਵੀ ਕੀ,
ਹਾਂਜੀ।
ਜਿਹੜੀ ਆ ਉਹ ਸਾਹਮਣੇ ਕਰੂੰਗਾ।
ਹਾਂਜੀ। ਠੀਕ ਹੈ ਜੀ।
ਉਹ ਮੈਂ ਉਹਦੀਆਂ ਕਾਲ ਡਿਟੇਲਾਂ ਵੀ ਘੁਮਾਊਂਗਾ ਵੀ ਕਿੱਥੇ ਕਿੱਥੇ ਫੋਨ ਕੀਤੇ ਉਹਨੇ। ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਫੋਨ ਨਹੀਂ ਚੁੱਕਿਆ।
ਜੀ ਜੀ। ਜੀ। ਅੱਛਾ ਜੀ।
ਮੈਂ ਮੈਸੇਜ ਕੀਤੇ, ਵਾਇਸ ਮੈਸੇਜ ਮੇਰੇ ਫੋਨ ਵਿੱਚ ਵਾ ਕਿ ਬੇਅੰਤ ਸਿੰਘ ਜੀ, ਤੁਹਾਡੀ ਭੈਣ ਨੇ ਕੁਛ ਜ਼ਹਿਰੀਲੀ ਚੀਜ਼ ਖਾ ਲਈ ਆ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ?
ਠੀਕ ਹੈ ਜੀ। ਹੂੰ ਹੂੰ। ਹੂੰ ਹੂੰ।
ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ, ਮੈਂ ਅਬਰੋਲ ਹਸਪੀਟਲ ਜਾ ਰਿਹਾ।
ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਸਰੇਆਮ ਬਿਲਕੁਲ ਇਹ ਗੱਲ ਲਿਖ ਕੀਤੀ ਆ ਔਰ ਇਹਦੇ ਵਿੱਚ ਮੇਰੇ 'ਚ ਮੌਜੂਦ ਆ ਉਹ ਚੀਜ਼ਾਂ, ਹੈ ਨਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆ ਬੇਟੀ ਆ, ਇਹਨੂੰ ਪੁੱਛੋ।
ਬਾਕੀ ਆ ਉਹਦੀ ਬੇਟੀ ਆ, ਇਹਨੂੰ ਆਪਾਂ ਨਾ, ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹੂੰਗਾ, ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਿਸਾਬ ਕਿਤਾਬ।
ਅਸੀਂ ਇਹ ਵੀ ਕਸਮ ਖਾਂਦੇ ਆ ਵੀ ਅਸੀਂ ਇਹਨੂੰ ਕੁਛ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ।
ਨਾ ਬੇਟਾ ਕੀ, ਹਾਂਜੀ।
ਅਸੀਂ ਇਹ ਵੀ ਕਸਮ ਖਾਂਦੇ ਆ, ਆਪਣੇ ਧੀਆਂ ਪੁੱਤਾਂ ਤੱਕ ਖਾਂਦੇ ਆ।
ਠੀਕ ਹੈ ਜੀ। ਬੇਟਾ, ਕੀ ਕਹਿਣਾ ਚਾਹੁੰਦੇ ਆ? ਮਾਮਾ ਦੀ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ।
ਕਹਿਣਾ ਚਾਹੁੰਦੇ ਕੁਛ?
ਮੰਮਾ ਨੇ ਖੁਦ ਖਾਧੀ, ਪਾਪਾ ਦਾ ਕੋਈ ਕਸੂਰ ਨਹੀਂ। ਪਾਪਾ 7 ਸਾਲਾਂ ਬਾਅਦ ਬਾਹਰੋਂ ਆਏ ਸੀ।
ਠੀਕ ਹੈ ਜੀ। ਸੋ
ਇਹਨਾਂ ਦਾ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ।
ਠੀਕ ਹੈ ਜੀ।
ਉਹ ਤੇ ਦੱਸੋ।
ਤੇ ਰੋਜ਼ ਸੱਤ ਸੱਤ, ਤਿੰਨ ਤਿੰਨ, ਚਾਰ ਵਾਰੀ ਫੋਨ ਕਰਦੇ ਸੀ ਪਾਪਾ।
ਉਹ ਤੇ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਵਾ।
ਠੀਕ ਹੈ ਜੀ। ਸੋ ਜਿਵੇਂ ਛੋਟੀ ਬੱਚੀ ਵੱਲੋਂ ਵੀ ਇਹਨਾਂ ਦੋਸ਼ਾਂ ਨੂੰ ਜਿਹੜਾ ਨਕਾਰਿਆ ਜਾ ਰਿਹਾ, ਉੱਥੇ ਹੀ ਜਿਵੇਂ ਸਹੁਰਾ ਪਰਿਵਾਰ ਵੱਲੋਂ ਜੋ ਲੜਕਾ ਹੈ ਕੈਪਟਨ ਸਿੰਘ, ਜਿਹਦੇ ਉੱਪਰ ਜਿਵੇਂ ਦੋਸ਼ ਲੱਗੇ ਨੇ, ਪ੍ਰੀਤਮ ਸਿੰਘ ਉਹਨਾਂ ਨੇ ਆਪਣੇ ਜਵਾਈ ਦੇ ਉੱਪਰ ਦੋਸ਼ ਲਗਾਏ ਨੇ ਕਿ ਲੜਕੀ ਨੂੰ ਜਿਹੜਾ ਜਿੱਥੇ ਜ਼ਹਿਰੀਲੀ ਚੀਜ਼ ਦੇ ਕੇ ਮਾਰ ਦਿੱਤਾ ਗਿਆ, ਉੱਥੇ ਹੀ ਉਹਨਾਂ ਨੇ ਇੰਜੈਕਸ਼ਨਾਂ ਤੇ ਵੀ ਸਵਾਲ ਚੱਕੇ ਨੇ ਕਿ ਉਹਦੀ ਮ੍ਰਿਤਕ ਲੜਕੀ ਦੀ ਗਰਦਨ ਦੇ ਨੇੜੇ ਕੋਈ ਇੰਜੈਕਸ਼ਨ ਦੇ ਜਿਹੜੇ ਨੇ ਉਹ ਨਿਸ਼ਾਨ ਨੇ।
ਉਹ ਡਿਟੇਲਾਂ ਤਾਂ।
ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤੇ ਸਿਵਲ ਹਸਪੀਟਲ ਡੈੱਡ ਬੋਡੀ ਪਹੁੰਚਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਵੀ ਜੋ ਜੇਰੇ ਇਲਾਜ ਵਾਸਤੇ ਲੜਕੀ ਨੂੰ ਉੱਥੇ ਲਿਜਾਇਆ ਗਿਆ ਸੀ, ਉਹ ਇੰਜੈਕਸ਼ਨ ਦਾ ਨਿਸ਼ਾਨ ਆ ਜਾਂ ਇਹਨਾਂ ਦੇ ਦੋਸ਼ ਸਹੀ ਨੇ, ਇਹ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਇੱਕ ਪੜਤਾਲ ਦਾ ਵਿਸ਼ਾ। ਪਰ ਜੋ ਸਹੁਰਾ ਪਰਿਵਾਰ ਆ ਉਹਨਾਂ ਵੱਲੋਂ ਇਹਨਾਂ ਦੋਸ਼ਾਂ ਤੋਂ ਜਿਹੜਾ ਸਿਰੇ ਤੋਂ ਨਕਾਰਦਿਆਂ ਹੋਇਆਂ ਕਈ ਤਰ੍ਹਾਂ ਦੇ ਜਿਹੜਾ ਉਹਨਾਂ ਵੱਲੋਂ ਜਿਹੜੇ ਸਵਾਲ ਉਠਾਏ ਜਾ ਰਹੇ ਨੇ। ਹੁਣ ਜੋ ਸੰਬੰਧਿਤ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਜੋ ਥਾਣਾ ਮੁਖੀ ਨੇ ਜਾਂ ਤਫਤੀਸ਼ ਅਫਸਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਹਨਾਂ ਦੋਸ਼ਾਂ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਉਹ ਕੀ ਕਾਰਵਾਈ ਕਰ ਰਹੇ ਨੇ ਜਾਂ ਇਸ ਮਾਮਲੇ ਪ੍ਰਤੀ ਉਹ ਕੀ ਕਹਿਣਾ ਚਾਹੁੰਦੇ ਨੇ। ਸਰ, ਇਹ ਕੀ ਮਾਮਲਾ ਦੱਸ ਦਿਓ ਸਾਰਾ।
ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ।
ਹਾਂਜੀ।
ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ, ਗੁਰਦਾਸਪੁਰ ਦੇ ਲਾਗੇ।
ਜੀ।
ਤੇ ਇਹਦੇ ਸਹੁਰੇ ਹੈਗੇ ਆ ਪਿੰਡ ਮਠੋਲੇ ਜੀ, ਥਾਣਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ।
ਹਾਂਜੀ।
ਤੇ ਉਹ ਕਿਤੇ ਦੋਵਾਂ ਪਤੀ ਪਤਨੀ ਨਾਲ ਝਗੜਾ ਚੱਲਦਾ ਸੀ ਪਹਿਲਾਂ ਕਿ ਪੁਰਾਣਾ, ਉਹਦਾ ਪਤੀ ਬਾਹਰ ਬੂਰ ਰਹਿੰਦਾ ਵਾ।
ਜੀ।
ਹੁਣ ਕਿਤੇ ਬਾਹਰੋਂ ਆਇਆ ਸੀ ਤੇ ਫਿਰ ਝਗੜਾ ਆਇਆ ਵਾ 11 ਤਰੀਕ ਨੂੰ।
ਠੀਕ ਹੈ ਜੀ।
ਤੇ ਉਹ ਮੁੜ ਕੇ ਇਹਨਾਂ ਨੇ ਝਗੜਾ ਤੇ ਉਹਨੇ ਦਵਾਈ ਖਾ ਲਈ ਆ ਜੀ, ਇਹਨਾਂ ਦਾਖਲ ਕਰਾਤਾ ਜੋਲ ਹਸਪਤਾਲ। ਉੱਥੇ ਇਲਾਜ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ।
ਅੱਛਾ ਜੀ।
ਤੇ ਜਿਹੜਾ ਵਾ ਲੜਕੀ ਦੇ ਬਾਪ ਪ੍ਰੀਤਮ ਸਿੰਘ ਦੇ ਚਲੋ ਪੰਡੋਰੀ ਬੈਂਸ ਦੇ ਬਿਆਨ ਤੇ ਆਪਾਂ ਪਰਚਾ ਦਰਜ ਕਰ ਦਿੱਤਾ ਜੀ, ਜੋ ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜੀ। ਜਿਹੜਾ ਦੋਸ਼ੀ ਹੈ ਜੀ, ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀ ਫਿਰ ਉਹਨੂੰ ਤਾਂ ਆਪਾਂ ਪੇਸ਼ ਅਦਾਲਤ ਕਰ ਦਾਂਗੇ।
ਪ੍ਰੀਤਮ ਸਿੰਘ ਵੱਲੋਂ ਦਿੱਤੇ ਬਿਆਨ ਜਿਹੜੇ ਜੇ ਮਾੜੇ ਜਿਹੇ ਦੁਹਰਾ ਦਿਓ, ਕੀ ਸੀ ਦੋਸ਼ ਉਹਨਾਂ ਦੇ?
ਔਰ ਉਹਨਾਂ ਦੋਸ਼ ਹੈ ਵੀ ਸਾਡੀ ਲੜਕੀ ਨਾਲ ਝਗੜਾ ਮਾਰ ਕਟਾਈ ਕਰਦਾ ਸਾਡਾ ਜਿਹੜਾ ਜਵਾਈ ਹੈ ਜੀ।
ਜੀ ਜੀ।
ਠੀਕ ਹੈ ਜੀ, ਤੇ ਉਹ ਤੋਂ ਤੰਗ ਆ ਕੇ ਤੇ ਇਹਨੇ ਹੋਰ ਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਉਹਨੂੰ, ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ ਜੀ।
ਧੰਨਵਾਦ ਜੀ। ਸੋ ਮ੍ਰਿਤਕ ਲੜਕੀ ਸੁਖਵਿੰਦਰ ਕੌਰ ਦੀ ਲਾਸ਼ ਦੀ ਜੋ ਪੋਸਟਮਾਰਟਮ ਦੀ ਕਾਰਵਾਈ ਤੋਂ ਬਾਅਦ ਜੋ ਲਾਸ਼ ਹੈ ਵਾਰਸਾਂ ਦੇ ਹਵਾਲੇ ਜਿਹੜੀ ਕਰ ਦਿੱਤੀ ਗਈ ਹੈ। ਸੋ ਤਫਤੀਸ਼ ਅਫਸਰ ਜੋ ਸਕੱਤਰ ਸਿੰਘ ਹੈ, ਉਹਨਾਂ ਦਾ ਕਹਿਣਾ ਕਿ ਜੋ ਪੀੜਤ ਪਿਤਾ ਪ੍ਰੀਤਮ ਸਿੰਘ ਹੈ, ਮ੍ਰਿਤਕ ਲੜਕੀ ਦੇ ਪਿਤਾ, ਉਹਨਾਂ ਵੱਲੋਂ ਜਿਵੇਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੀ ਲੜਕੀ ਨੂੰ ਜਿਵੇਂ ਉਹਨਾਂ ਦੇ ਜਵਾਈ ਜੋ ਕੈਪਟਨ ਸਿੰਘ ਆ, ਉਹਨਾਂ ਵੱਲੋਂ ਪਲੈਨਿੰਗ ਤਹਿਤ ਪ੍ਰੀ ਪਲੈਨਿੰਗ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਗਿਆ। ਉਹਨਾਂ ਦੋਸ਼ਾਂ ਦੇ ਆਧਾਰ ਦੇ ਉੱਤੇ, ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਸਕੱਤਰ ਸਿੰਘ ਤਫਤੀਸ਼ ਅਫਸਰ ਦਾ ਕਹਿਣਾ ਕਿ ਵੱਖੋ ਵੱਖ ਸਖਤ ਧਾਰਾਵਾਂ ਤਹਿਤ ਜਿਹੜਾ ਮਾਮਲਾ ਕੈਪਟਨ ਸਿੰਘ ਦੇ ਖਿਲਾਫ, ਉਹਨਾਂ ਦੇ ਜਵਾਈ ਦੇ ਖਿਲਾਫ ਉਹ ਕਰ ਲਿਆ ਗਿਆ ਹੈ। ਸੋ ਉਧਰ ਜਿਵੇਂ ਪਰਿਵਾਰ ਵੱਲੋਂ, ਪੀੜਤ ਪਰਿਵਾਰ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਹੁਣ ਦੇਖਣਾ ਇਹ ਹੈ ਕਿ ਜੋ ਸ਼੍ਰੀ ਹਰਗੋਬਿੰਦਪੁਰ ਥਾਣਾ ਦੀ ਪੁਲਿਸ ਹੈ ਉਹ ਕੈਪਟਨ ਸਿੰਘ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ, ਸਮੇਂ ਦੇ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।